41, ਇਹ ਕਾਲੀ ਕਿਤਾਬ ਦੇ ਵਿੱਚ ਲਿਖ ਦਿੱਤਾ ਗਿਆ। ਇਹ ਤੇ ਕਾਲੀ ਕਿਤਾਬ ਦੇ ਵਿੱਚ ਲਿਖ ਦਿੱਤਾ, ਇਹ ਬੱਚੇ ਜਿਹੜੇ ਹੈਗੇ, ਇਹਨਾਂ ਦੇ ਜਿਹੜੇ ਲੋਕ ਵਾ, ਇਹ ਕਦੀ ਵੀ ਪੜ੍ਹਾਈ ਨਹੀਂ ਕਰ ਸਕਣਗੇ, ਕਦੀ ਵੀ ਇਹ ਕੱਪੜੇ ਨਹੀਂ ਪਾ ਸਕਣਗੇ ਪੂਰੇ। ਅੱਜ ਅਸੀਂ ਆਪਣੇ ਟੌਰ ਨਾਲ ਕੱਪੜੇ, ਸਾਨੂੰ ਜੋ ਸਰਦਾਰੀਆਂ ਦੇ ਦਿੱਤੀਆਂ, ਬਾਬਾ ਸਾਹਿਬ ਅੰਬੇਦਕਰ ਜੀ ਜਿਹੜਾ ਸੰਵਿਧਾਨ ਲਿਖ ਦਿੱਤਾ 1950, 26 ਜਨਵਰੀ ਨੂੰ ਸਾਡੇ ਬੱਚਿਆਂ ਨੂੰ ਛੁੱਟੀ ਹੁੰਦੀ ਆ। ਮੇਰੇ ਖਿਆਲ ਨਾਲ ਚਲੋ ਬੱਚਿਆਂ ਨੂੰ ਪਤਾ ਵਾ, 26 ਜਨਵਰੀ ਵਾਲੇ ਦਿਨ ਜਿਹੜਾ ਸਾਡਾ ਸੰਵਿਧਾਨ ਬਾਬਾ ਸਾਹਿਬ ਨੇ ਲਿਖਿਆ ਸੀ, ਉਹ ਲਾਗੂ ਹੋਇਆ ਸੀ। ਪਰ ਉਹ ਤੋਂ 2000 ਸਾਲ ਪਹਿਲਾਂ ਜਿਹੜੀ ਆ ਕਾਲੀ ਕਿਤਾਬ ਚੱਲਦੀ ਰਹੀ ਆ। ਇਹ ਕਾਲੀ ਕਿਤਾਬ ਜਿਹੜੀ ਜਿਹਨੇ ਮੇਰੇ ਖਿਆਲ ਨਾਲ ਨਹੀਂ ਪਤਾ ਹੋਣੀ ਸ਼ਾਇਦ ਕਿਸੇ ਨੂੰ ਵੀ, ਹੈ ਨਾ, ਇੱਥੇ ਵੀ ਇਹ ਕਿਤਾਬ ਇਹੋ ਜਿਹੀ ਦੁਨੀਆ ਦੀ ਸਭ ਤੋਂ। ਹਾਂਜੀ, ਬਹੁਤ ਵਧੀਆ ਗੱਲ ਆ, thank you ਤੁਹਾਡਾ ਸਾਰਿਆਂ ਦਾ। ਮੈਨੂੰ ਥੋੜ੍ਹਾ ਜਿਹਾ ਹੋਰ ਕਿਸੇ ਚੀਜ਼ ਤੋਂ ਨਫ਼ਰਤ ਨਹੀਂ ਜਿੰਨੀ ਮੈਨੂੰ ਇਹ ਕਾਲੀ ਕਿਤਾਬ ਤੋਂ ਨਫ਼ਰਤ ਵਾ। ਇਹ
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਨਿਹਾਲ,
ਸਤਿ ਸ੍ਰੀ ਅਕਾਲ।
ਹਾਂਜੀ ਭਾਜੀ, ਅੱਜ ਪਿੰਡ ਮੀਆਂ ਵਿੰਡ ਪਹੁੰਚੇ ਜੇ ਬਾਬਾ ਅੰਬੇਦਕਰ ਦੇ ਜਨਮ ਦਿਹਾੜੇ ਨੂੰ ਸਮਰਪਿਤ, ਕੀ ਕਹਿਣਾ ਚਾਹੁੰਦੇ?
ਅੱਜ ਪਿੰਡ ਮੀਆਂ ਵਿੰਡ ਵਿਖੇ ਅੱਜ ਪਹੁੰਚੇ ਹਾਂ। ਅੱਜ ਇੱਥੇ ਇੱਕ ਪ੍ਰੋਗਰਾਮ ਕੀਤਾ ਹੈ ਬਾਬਾ ਜੀ ਦੇ ਜਨਮ ਦਿਹਾੜੇ ਦਾ, ਬਾਬਾ ਜੀ ਦਾ, ਡਾਕਟਰ ਅੰਬੇਡਕਰ ਜੀ ਦੇ ਜਨਮ ਦਿਹਾੜੇ ਤੇ ਅੱਜ ਪਿੰਡ ਮੀਆਂ ਵਿੰਡ ਦੀ ਸੰਗਤ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇੱਥੇ ਬਹੁਤ ਵੱਡਾ ਪ੍ਰੋਗਰਾਮ ਕੀਤਾ ਹੋਇਆ। ਸਾਨੂੰ ਇੱਥੇ ਸਾਡੇ ਵੱਡੇ ਵੀਰ ਸਰਪੰਚ ਗੁਰਪ੍ਰਤਾਪ ਜੀ ਤੇ ਸਾਡੇ ਇਸ ਕਮੇਟੀ ਦੇ ਪ੍ਰਧਾਨ ਵੀਰ ਜੀ ਪੁਰਸ਼ੋਤਮ ਜੀ ਨੇ, ਇਹਨਾਂ ਨੇ ਸਾਨੂੰ ਸੱਦਾ ਦਿੱਤਾ, ਅਸੀਂ ਇੱਥੇ ਪਹੁੰਚੇ। ਤੇ ਇਹਨਾਂ ਨੂੰ ਸੰਗਤ ਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਆ ਜੀ, ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ, ਬਹੁਤ ਵਧੀਆ ਇਹਨਾਂ ਦਾ ਉਪਰਾਲਾ ਕਿ ਸਾਡੇ ਸੰਵਿਧਾਨ ਦੇ ਰਚੇਤਾ ਡਾਕਟਰ ਭੀਮ ਰਾਓ ਜੀ ਅੰਬੇਡਕਰ ਜੀ, ਜਿਨ੍ਹਾਂ ਨੇ ਸੰਵਿਧਾਨ ਲਿਖਿਆ ਹੋਇਆ, ਉਹਨਾਂ ਨੂੰ ਅੱਜ ਸੰਗਤ ਨੇ ਬਹੁਤ ਵਧੀਆ ਤਰੀਕੇ ਨਾਲ ਯਾਦ ਕਰਦਿਆਂ ਹੋਇਆ ਇੱਕ ਵੱਡਾ ਵਿਸ਼ਾਲ ਇਕੱਠ ਕੀਤਾ ਹੋਇਆ ਸੀਗਾ। ਉੱਥੇ ਸਾਨੂੰ ਆ ਕੇ ਬੜੀ ਖੁਸ਼ੀ ਹੋਈ ਆ, ਬੜਾ ਮਾਣ ਹੋਇਆ ਕਿ ਸਾਡੇ ਇੱਥੋਂ ਦੇ, ਸਾਡੇ ਸਮਾਜ ਦੇ ਜਿੰਨੇ ਵੀ ਸਾਡੇ ਸਮਾਜ ਦੇ ਭੈਣ ਭਰਾ ਨੇ, ਉਹਨਾਂ ਨੇ ਅੰਬੇਦਕਰ ਜੀ ਨੂੰ ਬੜੇ ਪਿਆਰ ਦੇ ਨਾਲ ਬੜਾ ਸਤਿਕਾਰ ਦਿੱਤਾ ਕਿ ਇੱਥੇ ਇੱਕ ਵੱਡਾ ਪ੍ਰੋਗਰਾਮ ਰੱਖਿਆ। ਤੇ ਬੱਚਿਆਂ ਨੂੰ ਅਗਾਂਹ ਆਪਣੇ ਜਿੰਨੇ ਵੀ ਅਸੀਂ ਵੀ ਆਏ, ਇੱਥੇ ਆਏ ਸਾਰੇ ਸਰਪੰਚ ਵੀਰ ਜੀ ਵੀ ਆਏ ਸੀਗੇ, ਉਹਨਾਂ ਨੇ ਅੱਜ ਬਹੁਤ ਵਧੀਆ ਚੰਗੀਆਂ ਗੱਲਾਂ ਸਿੱਖਿਆ ਦਿੱਤੀ ਅਗਾਂਹ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਅੰਬੇਡਕਰ ਜੀ ਦੇ ਸੰਵਿਧਾਨ ਨੂੰ ਜਾਣਨ ਵਾਸਤੇ ਵੱਖ-ਵੱਖ ਬੁਲਾਰਿਆਂ ਨੇ ਵੱਖ-ਵੱਖ ਆਪੋ ਆਪਣੀਆਂ ਸਪੀਚਾਂ ਦਿੱਤੀਆਂ ਨੇ।